ਕੋਈ ਝਾੜੂ ਵਾਲਿਆਂ ਦਾ ਬੁਖਾਰ ਘਟਿਆ ਕਿ ਨਹੀਂ ਤੁਹਾਡੇ ਹਲਕੇ 'ਚ? ਕਿ ਕਿੰਨਾ ਕੁ? ਯਾਰ, ਜਿਵੇਂ ਜਿਵੇਂ ਬੋਲਦੇ ਹੋ, ਐਂ ਤਾਂ ਲੱਗਦਾ ਵੀ ਤੁਹਾਡਾ ਘਟਿਆ ਪਿਆ ਯਾਰ। ਹੈਂ? ਤੁਸੀਂ ਤਾਂ ਜਮਾਂ ਹੀ, ਦੇਖੋ, ਦੇਖੋ, 2 ਮਹੀਨੇ ਹੋ ਗਏ ਘਰ ਛੱਡੇ ਨੂੰ। ਸਾਡਾ ਤਾਂ ਪੂਰੇ ਘਰ ਕਦੋਂ ਦੇ ਛੱਡੇ ਐ। ਤੁਸੀਂ ਦੇਖੋ, ਯਾਤਰਾ ਕਰਦੇ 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 ਕਿੱਥੇ ਕਿੱਥੇ ਰੋਜ਼ ਨਿਕਲ ਜਾਈਦਾ ਹੈ। ਕਿਸ ਵਾਸਤੇ ਨਿਕਲਦਾ? ਕੋਈ ਲੋੜ ਹੈ? ਕੌਮ ਖਾਤਰ, ਪੰਜਾਬ ਖਾਤਰ, ਤੁਹਾਡੇ ਖਾਤਰ। ਕੋਈ ਝਾੜੂ ਵਾਲਿਆਂ ਦਾ ਬੁਖਾਰ ਘਟਿਆ ਕਿ ਨਹੀਂ ਤੁਹਾਡੇ ਹਲਕੇ 'ਚ? ਕਿ ਕਿੰਨਾ ਕੁ? ਯਾਰ, ਜਿਵੇਂ ਜਿਵੇਂ ਬੋਲਦੇ ਹੋ, ਐਂ ਤਾਂ ਲੱਗਦਾ ਵੀ ਤੁਹਾਡਾ ਘਟਿਆ ਪਿਆ ਯਾਰ। ਹੈਂ? ਤੁਸੀਂ ਤਾਂ ਜਮਾਂ ਹੀ, ਦੇਖੋ, ਦੇਖੋ, 2 ਮਹੀਨੇ ਹੋ ਗਏ ਘਰ ਛੱਡੇ ਨੂੰ। ਸਾਡਾ ਤਾਂ ਪੂਰੇ ਘਰ ਕਦੋਂ ਦੇ ਛੱਡੇ ਐ। ਤੁਸੀਂ ਦੇਖੋ, ਯਾਤਰਾ ਕਰਦੇ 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 ਕਿੱਥੇ ਕਿੱਥੇ ਰੋਜ਼ ਨਿਕਲ ਜਾਈਦਾ ਹੈ। ਕਿਸ ਵਾਸਤੇ ਨਿਕਲਦਾ? ਕੋਈ ਲੋੜ ਹੈ? ਕੌਮ ਖਾਤਰ, ਪੰਜਾਬ ਖਾਤਰ, ਤੁਹਾਡੇ ਖਾਤਰ।